ਉੱਥੇ ਅਸੀਂ ਜਿੱਥੇ ਚੱਲੇ ਆ ਜੀ ਸਾਡਾ ਬਰਥਡੇ ਮਨਾਉਣ ਵਾਸਤੇ, ਬਹੁਤ ਹੀ ਖਾਸ ਸਾਡੇ ਮਹਿਮਾਨ, ਤੇ ਤੁਸੀਂ ਸਾਡੇ ਨਾਲ ਚੱਲੋ।
ਹੂੰ,
ਤੇ ਆਪਾਂ ਨੂੰ ਛੋਟਾ ਜਿਹਾ ਦੁੱਖ ਆ ਜੇ ਨਾ, ਤੇ ਆਪਾਂ ਰੱਬ ਨੂੰ ਕੋਸਣ ਲੱਗ ਜਾਂਦੇ ਆ ਵੀ ਰੱਬ ਨੇ ਸਾਨੂੰ।
ਸਹੀ ਗੱਲ ਆ। ਮਤਲਬ ਅਸੀਂ ਆਪਣੀ ਜ਼ਿੰਦਗੀ ਤੋਂ ਨਾ ਮਤਲਬ ਕਦੇ ਸੰਤੁਸ਼ਟ ਨਹੀਂ ਹੁੰਦੇ, ਕੋਈ ਨਾ ਕੋਈ ਨੁਕਸ ਬਿੰਦੀ ਕੱਢ ਦਿੰਨੇ ਆ ਆਪਾਂ ਆਪਣੀ ਜ਼ਿੰਦਗੀ 'ਚੋਂ ਰੱਬ ਨੂੰ ਵੀ ਬਾਬਾ ਆਹ ਤੂੰ ਸਾਡੇ ਨਾਲ ਨਹੀਂ ਕੀਤਾ, ਆਹ ਸਾਡੇ ਨਾਲ ਨਹੀਂ ਕੀਤਾ, ਏਦਾਂ ਨਹੀਂ ਹੋਇਆ, ਓਦਾਂ ਨਹੀਂ ਹੋਇਆ।
ਮੈਨੂੰ ਯਾਦ ਹੈ ਜਦੋਂ ਰੱਬ ਨੇ ਮੇਰੇ ਨਾਲ ਮੇਰਾ ਐਕਸੀਡੈਂਟ ਹੋਇਆ ਸੀ ਨਾ, ਮੇਰੇ ਮਾਪਿਓ ਨੇ ਮੈਨੂੰ ਪਾਲਿਆ ਪੋਸਿਆ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਨੂੰ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਹੈਗਾ ਮੇਰੇ ਸਰਦਾਰ ਜੀ ਦਾ ਬਰਥਡੇ, ਜਨਮ ਦਿਨ। ਸਭ ਤੋਂ ਪਹਿਲਾਂ ਤੇ ਸਰਦਾਰ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਇਹਨਾਂ ਨੂੰ ਏਦਾਂ ਹੀ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਬਖਸ਼ਣ, ਨਾਮਦਾਨ ਬਖਸ਼ਣ, ਠੀਕ ਆ? ਤੇ ਏਦਾਂ ਹੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਜਿਵੇਂ ਰਹਿੰਦੇ ਆ, ਠੀਕ ਆ? ਤੇ ਚਲੋ ਹੁਣ ਆਪਾਂ ਆਪਣਾ ਸਰਦਾਰ ਜੀ ਦਾ ਹੀ ਬਰਥਡੇ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਆਪਾਂ ਕਿੰਨਾ ਨਾਲ ਸੈਲੀਬ੍ਰੇਟ ਕਰਨ ਲੱਗੇ ਹਾਂ।
ਪਹਿਲਾਂ ਗੱਡੀ ਚੱਲ ਕੇ ਗੱਲ ਕਰਦੇ ਆ ਨਾ ਆਪਾਂ।
ਹਾਂ, ਲਾਈਟਾਂ ਬੰਦ ਕਰ ਲਿਓ ਫੱਪੀ, ਚੱਲੀਏ।
ਆ ਓਕੇ। ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਦਿਲ ਤੋਂ ਦੁਆਵਾਂ ਤੁਹਾਡੇ ਲਈ, ਕਿਉਂਕਿ ਤੁਸੀਂ ਹਰੇਕ ਚੀਜ਼ ਲਈ ਇੰਨਾ ਪਿਆਰ ਦਿੰਦੇ ਹੋ, ਇੰਨੀਆਂ ਦੁਆਵਾਂ ਦਿੰਦੇ ਹੋ, ਬਲੇਸਿੰਗਸ ਦਿੰਦੇ ਹੋ, ਉਹਦੇ ਲਈ ਦਿਲ ਤੋਂ ਤੁਹਾਡਾ ਧੰਨਵਾਦ। ਅੱਜ ਦਾ ਦਿਨ ਜੀ ਬਾਰਾਂ ਅਗਸਤ, ਤੇ ਪ੍ਰਮਾਤਮਾ ਨੇ ਮੈਨੂੰ ਇਸ ਧਰਤੀ ਤੇ ਭੇਜਿਆ, ਮੈਨੂੰ ਇੱਕ ਇਨਸਾਨੀ ਜੂਨ ਦਿੱਤੀ, ਉਹਦੇ ਲਈ ਮੈਂ ਪਹਿਲਾਂ ਸਭ ਤੋਂ ਪਹਿਲਾਂ ਰੱਬ ਜੀ ਦਾ, ਪ੍ਰਮਾਤਮਾ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਧੰਨਵਾਦ ਕਰਦਾ, ਸਾਡੇ ਅਕਾਲ ਪੁਰਖ ਜੀ ਦਾ ਧੰਨਵਾਦ ਕਰਦਾ, ਤੇ ਆਪਣੇ ਮੰਮੀ ਪਾਪਾ ਜਿਨ੍ਹਾਂ ਨੇ ਮੈਨੂੰ ਇਹ ਜੱਗ ਦਿਖਾਇਆ, ਜਿਨ੍ਹਾਂ ਨੇ ਪਰਮਾਤਮਾ ਨੇ ਜਿਨ੍ਹਾਂ ਨੂੰ ਜਰੀਆ ਬਣਾਇਆ, ਤੇ thank you mummy, thank you papa, ਮੈਨੂੰ ਜਨਮ ਦੇਣ ਲਈ, ਮੈਨੂੰ ਪਾਲਣ ਪੋਸ਼ਣ ਲਈ, ਮੈਨੂੰ ਕਾਬਲ ਬਣਾਉਣ ਲਈ, ਮੇਰੀ ਹਰੇਕ ਇੱਛਾ ਪੂਰੀ ਕਰਨ ਲਈ ਤੁਸੀਂ ਜ਼ਿੰਦਗੀ ਦੇ ਵਿੱਚ ਮੈਨੂੰ ਹਰ ਇੱਕ ਖੁਸ਼ੀ ਦਿੱਤੀ ਹੈ, ਤੇ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਆਪਣੇ ਮਾਂ ਪਿਓ ਦਾ ਮੈਂ। ਤੇ ਨਾਲ ਹੀ ਫਿਰ ਮੈਂ ਆਪਣੀ ਕਿਰਨ ਦਾ ਧੰਨਵਾਦ ਕਰਦਾ ਕਿ ਇਹ ਮੇਰਾ ਹਰੇਕ ਪੱਖੋਂ ਸਾਥ ਦਿੰਦੇ ਨੇ ਤੇ ਮੇਰਾ ਕੇਅਰ ਕਰਦੇ ਨੇ। ਤੇ ਆਹ ਮੇਰੀ ਛੋਟੀ ਜਿਹੀ ਗੁਗਲਾ ਜੋ ਮੈਨੂੰ ਮੈਨੂੰ ਐਜ਼ ਅ ਗਿਫਟ ਮਿਲੀ ਹੈ, ਬਹੁਤ ਵਧੀਆ।
ਹਾਂ, ਬਰਥਡੇ ਵਿਸ਼ ਕਰੋ ਪਾਪਾ।
ਹਾਂ, ਕਿ ਮੈਨੂੰ ਬਹੁਤ ਹੀ ਵੱਡਾ ਤੋਹਫਾ ਜੋ ਮਾਲਕ ਨੇ ਦਿੱਤਾ ਜੀ, ਹੈ ਨਾ, ਬਹੁਤ ਵੱਡਮੁੱਲੀ ਦਾਤ ਹੈ।
ਬਹੁਤ ਵੱਡਮੁੱਲੀ ਦਾਤ ਆ ਇਹ। ਹੂੰ
ਸੋ ਅੱਜ ਦਾ ਬਰਥਡੇ ਮੇਰਾ ਜੋ ਮੈਂ ਅਸੀਂ ਮਨਾ ਰਹੇ ਹਾਂ ਜੀ, ਉਹ ਬਹੁਤ ਕੁਛ ਕੁਛ ਸਾਡੇ ਖਾਸ ਸ਼ਖਸੀਅਤਾਂ ਨੇ ਜਿਨ੍ਹਾਂ ਨਾਲ ਅਸੀਂ ਅੱਜ ਦਾ ਬਰਥਡੇ ਮਨਾਉਣ ਚੱਲੇ ਹਾਂ ਜੀ। ਤੇ ਟਾਈਮ ਹੋ ਗਿਆ ਜੀ, ਅਸੀਂ ਥੋੜ੍ਹੀ ਲੇਟ ਹੋਏ ਪਏ ਹਾਂ, ਤੇ ਉਹ ਉੱਥੇ ਅਸੀਂ ਜਿੱਥੇ ਚੱਲੇ ਹਾਂ ਜੀ ਸਾਡਾ ਬਰਥਡੇ ਮਨਾਉਣ ਵਾਸਤੇ, ਬਹੁਤ ਹੀ ਖਾਸ ਸਾਡੇ ਮਹਿਮਾਨ, ਤੇ ਤੁਸੀਂ ਸਾਡੇ ਨਾਲ ਚੱਲੋ ਤੇ ਅੱਜ ਦਾ ਅੱਜ ਦਿਨ ਉਹਨਾਂ ਦੇ ਲੇਖੇ ਲਾਉਂਦੇ ਹਾਂ, ਉਹਨਾਂ ਨਾਲ ਮਨਾਉਂਦੇ ਹਾਂ।
ਹੂੰ
ਚੱਲੀਏ ਫਿਰ, ਸਭ ਤੋਂ ਪਹਿਲਾਂ ਮੈਂ ਰਸਤੇ ਦੇ ਵਿੱਚੋਂ ਕਾਫੀ ਸਾਰੇ ਸਮੋਸੇ, ਜੋ ਕਿ ਡੇਢ ਸੌ ਤੋਂ ਲੈ ਕੇ ਦੋ ਸੌ ਬੰਦਿਆਂ ਦੇ ਖਾਣ ਵਾਸਤੇ ਹੋਣਗੇ ਜੀ, ਤੇ ਨਾਲ ਗੁਲਾਬ ਜਾਮੁਨ ਹੋ ਗਏ ਤੇ ਹੋਰ ਵਸਤੂਆਂ ਅਸੀਂ ਲੈ ਲਈਆਂ ਤੇ ਬਹੁਤ ਹੀ ਜ਼ਿਆਦਾ ਇੰਜੋਏ ਕਰਨ ਲੱਗੇ ਹਾਂ।
ਚਲ।
ਬਹੁਤ ਹੀ ਖੁਸ਼ੀ ਹੋ ਰਹੀ ਹੈ। ਅਸੀਂ ਚੱਲੇ ਹਾਂ ਜੀ ਆਪਣਾ ਬਰਥਡੇ ਸੈਲੀਬ੍ਰੇਟ ਕਰਨ।
ਸਾਰਾ ਸਮਾਨ ਲੈ ਲਿਆ ਸੀ?
ਸਾਰਾ ਜੀ, ਸਾਰਾ ਲੈ ਲਿਆ ਸਮਾਨ।
ਹੂੰ।
ਇਬਾਦਤ ਜੀ ਪੁੱਛ ਰਹੀ ਹੈ ਆਪਣੀ ਭਾਸ਼ਾ 'ਚ।
ਇਹ ਉਦੋਂ ਦਾ ਰਾਗ ਲਾਇਆ ਇਹਨੇ। ਪਾਣੀ ਦੇਖੋ ਕਿੰਨਾ ਜ਼ਿਆਦਾ ਇੱਥੇ ਹਨਾ।
ਬਹੁਤ ਪਾਣੀ ਹੈ ਯਾਰ, ਪਾਣੀ ਇਹ ਯਾਰ ਸਰਕਾਰ ਨੂੰ ਚਾਹੀਦਾ ਇੱਧਰ।
ਹੂੰ। ਵੇਖ ਲਓ, ਇੰਨਾ ਮੀਂਹ ਪਿਆ ਵਾ ਬਹੁਤ ਜ਼ਿਆਦਾ, ਮਤਲਬ ਕੱਲ ਇੱਥੇ ਚੰਡੀਗੜ੍ਹ ਮੋਹਾਲੀ ਵਿੱਚ ਲਗਾਤਾਰ ਮੀਂਹ ਪਿਆ ਵਾ, ਸਾਰੇ ਪਾਸੇ ਪਾਣੀ ਪਾਣੀ। ਜੇ ਅਸੀਂ ਕਵਾਂਗੇ ਸਾਡੇ ਏਰੀਆ 'ਚ, ਪਰ ਚੰਡੀਗੜ੍ਹ ਵੀ ਤਾਂ ਡਿਵੈਲਪ ਏਰੀਆ ਪੂਰਾ, ਪਰ ਉੱਥੇ ਵੀ ਸੜਕਾਂ ਤੇ ਇੰਨਾ ਇੰਨਾ ਜ਼ਿਆਦਾ ਪਾਣੀ ਆ, ਠੀਕ ਆ।
ਹੂੰ।
ਤੇ ਉਹ ਹੁਣ ਕੀ ਕਰੇ, ਇੰਨੀ ਬਾਰਿਸ਼ ਪੈਣ ਤੋਂ ਬਾਅਦ ਵੀ ਫਿਰ ਵੀ ਵੇਖ ਲਓ ਇੰਨੀ ਗਰਮੀ ਹੋ ਗਈ ਆ।
ਲੋ ਜੀ ਦੋਸਤੋ, ਅਸੀਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ ਜਿੱਥੇ ਅਸੀਂ ਆਏ ਹਾਂ। ਆਪਾਂ ਆ ਗਏ ਹਾਂ ਜੀ All India Pingalwara Charitable Society, ਜੋ ਕਿ ਭਗਤ ਪੂਰਨ ਸਿੰਘ ਜੀ ਨੇ ਸ਼ੁਰੂ ਕੀਤੀ ਸੀ ਪਿੰਗਲਵਾੜਾ, ਤੇ ਇਹ ਚੰਡੀਗੜ੍ਹ ਪਚਵੰਜਾ ਸੈਕਟਰ ਦੇ ਵਿੱਚ ਆਪਾਂ ਪਹੁੰਚੇ ਹਾਂ ਜੀ। ਮੈਂ ਦੋ ਦਿਨ ਪਹਿਲਾਂ ਹੀ ਇੱਥੋਂ ਦੇ ਜਿਹੜੇ ਕਰਤਾ ਧਰਤਾ ਹੁੰਦੇ ਨੇ, ਜਿਹੜੇ ਇਹਨਾਂ ਨੂੰ ਦੇਖਦੇ ਨੇ, ਮੈਨੇਜਰ ਹੁੰਦੇ, ਉਹਨਾਂ ਨਾਲ ਗੱਲ ਕਰ ਲਈ ਸੀ ਕਿ ਅਸੀਂ ਆਉਣਾ ਹੈ। ਤੇ ਇੱਥੇ ਪਹੁੰਚ ਕੇ ਦੋਸਤੋ ਇੱਕ ਨਾ ਬੜਾ ਸਕੂਨ ਜਿਹਾ ਮਿਲਿਆ, ਕਿਉਂਕਿ ਇੱਥੇ ਨਾ ਬਹੁਤ ਸੋਹਣਾ ਇੱਕ ਐਨਵਾਇਰਮੈਂਟ ਬਣਾਇਆ ਗਿਆ ਸੀ। ਅੰਦਰ ਦਰਖਤ ਬਹੁਤ ਲੱਗੇ ਹੋਏ ਨੇ, ਸਾਫ਼ ਸੁਥਰਾ ਹੈਗਾ। ਇਹਨਾਂ ਦੀ ਐਂਬੂਲੈਂਸਿਸ, ਬੱਸਾਂ ਵਗੈਰਾ ਹੈਗੀਆਂ। ਇਸ ਪਿੰਗਲਵਾੜੇ ਵਿੱਚ ਤਕਰੀਬਨ ਤਕਰੀਬਨ ਇੱਕ ਸੌ ਵੀਹ ਪੇਸ਼ੈਂਟਸ ਨੇ, ਜਿਨ੍ਹਾਂ ਵਿੱਚੋਂ ਕੁਝ ਮਹਿਲਾਵਾਂ ਨੇ, ਕਈ ਪੁਰਸ਼ ਨੇ। ਇਹ ਅਲੱਗ-ਅਲੱਗ ਇਹਨਾਂ ਦੇ ਕਮਰੇ ਬਣੇ ਹੁੰਦੇ ਨੇ, ਮਤਲਬ ਲੇਡੀਜ਼ ਦਾ ਅਲੱਗ ਡਿਪਾਰਟਮੈਂਟ ਬਣਿਆ ਹੋਇਆ ਤੇ ਜੈਂਟਸ ਦਾ ਅਲੱਗ ਹੈ। ਤੇ ਲੇਡੀਜ਼ ਡਿਪਾਰਟਮੈਂਟ ਵੱਲ ਭੈਣਾਂ ਆਈਆਂ, ਕੁਝ ਸਟਾਫ ਮੈਂਬਰ ਜੋ ਕਿ ਉਹਨਾਂ ਵਾਸਤੇ ਖਾਣ ਪੀਣ ਨੂੰ ਸਮਾਨ ਲੈ ਗਈਆਂ, ਤੇ ਅਸੀਂ ਪਹੁੰਚੇ ਜੀ ਪੁਰਸ਼ ਵਾਲੇ ਡਿਪਾਰਟਮੈਂਟ ਵਿੱਚ। ਇੱਥੇ ਇਹ ਭਰਾ ਨੇ, ਇਹਨਾਂ ਨਾਲ ਕੌਣ ਮਨਾਏ ਆਪਣਾ ਜਨਮ ਦਿਨ, ਹੈ ਨਾ? ਸੋ ਅਸੀਂ ਇਹਨਾਂ ਨਾਲ ਅੱਜ ਬੈਠ ਕੇ ਆਪਣਾ ਸਾਂਝਾ ਕੀਤਾ ਜਨਮ ਦਿਨ, ਤੇ ਇਹਨਾਂ ਦੀਆਂ ਬਹੁਤ ਵੱਡੀਆਂ ਬਲੇਸਿੰਗਸ ਮਿਲੀਆਂ। ਦੁਆਵਾਂ ਤੋਂ ਵੱਡਾ ਦੋਸਤੋ ਕੋਈ ਵੀ ਤੋਹਫਾ ਜਾਂ ਗਿਫਟ ਨਹੀਂ ਹੁੰਦਾ। ਸੋ ਸਾਨੂੰ ਇਹਨਾਂ ਨੇ ਬਹੁਤ ਦੁਆਵਾਂ ਦਿੱਤੀਆਂ। ਅੱਜ ਮਨ ਇੰਨਾ ਸੰਤੁਸ਼ਟ ਹੋਇਆ, ਖੁਸ਼ ਹੋਇਆ ਕਿ ਅਸੀਂ ਆਪਣਾ ਜਨਮ ਦਿਨ ਇਹਨਾਂ ਦੇ ਲੇਖੇ ਲਾਇਆ ਤੇ ਪ੍ਰਮਾਤਮਾ ਨੇ ਕਰਮਾਂ ਦੇ ਵਿੱਚ ਲਿਖੀ ਸੀ ਥੋੜ੍ਹੀ ਜਿਹੀ, ਬਹੁਤ ਛੋਟੀ ਜਿਹੀ ਸੇਵਾ ਸਾਡੇ ਵੱਲੋਂ।
ਹੂੰ ਹੂੰ
ਤੇ ਮਨ ਇੰਨਾ ਜ਼ਿਆਦਾ ਦੁਖੀ ਹੋਇਆ ਦੋਸਤੋ ਕਿ ਸਹੀ ਗੱਲ ਹੈ ਕਿ ਆਪਾਂ ਕਹਿੰਦੇ ਨੇ ਨਾ ਵੀ ਕਿਰਨ ਵੀ ਉਹੀ ਗੱਲ ਕਰ ਰਹੀ ਸੀ, ਆਪਾਂ ਨੂੰ ਛੋਟਾ ਜਿਹਾ ਦੁੱਖ ਆ ਜੇ ਨਾ ਤੇ ਆਪਾਂ ਰੱਬ ਨੂੰ ਕੋਸਣ ਲੱਗ ਜਾਂਦੇ ਆ ਵੀ ਰੱਬ ਨੇ ਸਾਨੂੰ
ਸਹੀ ਗੱਲ ਆ। ਮਤਲਬ ਅਸੀਂ ਆਪਣੀ ਜ਼ਿੰਦਗੀ ਤੋਂ ਨਾ ਮਤਲਬ ਕਦੇ ਸੰਤੁਸ਼ਟ ਨਹੀਂ ਹੁੰਦੇ, ਕੋਈ ਨਾ ਕੋਈ ਨੁਕਸ ਬਿੰਦੀ ਕੱਢ ਦਿੰਨੇ ਆ ਆਪਾਂ ਆਪਣੀ ਜ਼ਿੰਦਗੀ 'ਚੋਂ ਰੱਬ ਨੂੰ ਵੀ ਬਾਬਾ ਆਹ ਤੁਹਾਡੇ ਨਾਲ ਨਹੀਂ ਕੀਤਾ, ਆਹ ਸਾਡੇ ਨਾਲ ਨਹੀਂ ਕੀਤਾ, ਏਦਾਂ ਨਹੀਂ ਹੋਇਆ, ਓਦਾਂ ਨਹੀਂ ਹੋਇਆ। ਪਰ ਅੱਜ ਜਦੋਂ ਆਪਾਂ ਇਹਨਾਂ ਕੋਲ ਆਏ ਆ, ਇੱਥੇ ਬੈਠੇ ਆ, ਉਹ ਚੀਜ਼ ਦੇਖੀ ਆ, ਤਾਂ ਮਤਲਬ ਸਾਨੂੰ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਕਿ ਰੱਬਾ ਤੂੰ ਸਾਨੂੰ ਮਤਲਬ ਹਮ ਬਹੁਤ ਜ਼ਿਆਦਾ ਸੋਹਣੀ ਜ਼ਿੰਦਗੀ ਦਿੱਤੀ ਆ ਸੀਰੀਅਸਲੀ।
ਬਹੁਤ ਸੋਹਣੀ ਜ਼ਿੰਦਗੀ ਦਿੱਤੀ ਹੈ। ਰੱਬ ਨੂੰ। ਮੈਨੂੰ ਯਾਦ ਹੈ ਜਦੋਂ ਰੱਬ ਨੇ ਮੇਰੇ ਨਾਲ ਮੇਰਾ ਐਕਸੀਡੈਂਟ ਹੋਇਆ ਸੀ ਨਾ, ਮੇਰੇ ਮਾਂ ਪਿਓ ਨੇ ਮੈਨੂੰ ਪਾਲਿਆ ਪੋਸਿਆ, ਵੱਡਾ ਕੀਤਾ।
ਬਹੁਤ ਮਤਲਬ ਕਹਿ ਸਕਦਾ ਮੈਂ ਆਪਣੇ ਮਾਂ ਪਿਓ ਦਾ ਮੈਂ ਧੰਨਵਾਦ ਕਰਦਾ ਵੀ ਮੈਨੂੰ ਪਾਲ ਪੋਸ ਕੇ ਇਸ ਲਾਇਕ ਬਣਾਤਾ, ਕਾਬਲ ਬਣਾਤਾ ਹੈ ਨਾ। ਮੈਂ ਜ਼ਿੰਦਗੀ ਜੀ ਰਿਹਾ ਆਪਣੀ ਮਰਜ਼ੀ ਦੇ ਨਾਲ, ਪੂਰੀ ਦੁਨੀਆ ਘੁੰਮਦੇ ਹਾਂ ਅਸੀਂ।
ਘੁੰਮਦੇ ਆ, ਸਹੀ ਗੱਲ ਆ।
ਇਹ ਕੋਈ ਮਤਲਬ ਹਰੇਕ ਦੇਸ਼ ਘੁੰਮਦੇ ਆ, ਐਸਾ ਕੋਈ ਦੇਸ਼ ਦਾ ਵੀਜ਼ਾ ਨਹੀਂ ਜਿਹੜਾ ਆਪਾਂ ਇਹ ਕਹਿ ਸਕਦੇ ਵੀ ਸਾਨੂੰ ਨਹੀਂ ਮਿਲੇਗਾ, ਹਨਾ।
ਹੂੰ ਨਹੀਂ ਮਿਲੇਗਾ। ਹਾਂ।
ਜਿਹੜੇ ਦੇਸ਼ ਅਸੀਂ ਘੁੰਮ ਲਏ ਆ ਜਾਂ ਮਤਲਬ ਰੱਬ ਨੇ ਸਭ ਕੁਝ ਦਿੱਤਾ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਪਰ ਜਦੋਂ ਕਹਿੰਦੇ ਨਾ ਆਪਾਂ ਦੋਸਤੋ, ਮੈਂ ਸੱਚੀ ਦੁਆ ਤੁਹਾਨੂੰ ਸਾਰਿਆਂ ਨੂੰ ਫਰਿਆਦ ਕਰਦਾ, ਆਪਣੇ ਨੇੜੇ ਤੇੜੇ ਦੇਖੋ ਤੁਸੀਂ ਕੁਝ ਵੀ ਇਦਾਂ ਦਾ ਦੇਖੋ ਨਾ ਕੋਈ ਜ਼ਰੂਰਤਮੰਦ, ਜ਼ਰੂਰ ਉਹਦੀ ਹੈਲਪ ਕਰੋ।
ਹੂੰ
ਮੇਰਾ ਇਹ ਵੀਡੀਓ ਬਣਾਉਣ ਦਾ ਕੋਈ ਇਹ ਮਾਧਿਅਮ ਨਹੀਂਗਾ ਕਿ ਮੈਂ ਦੱਸਾਂ ਕਿ ਮੈਂ ਕੀ ਬ- ਬੜਾ ਮਹਾਨ ਕੰਮ ਕੀਤਾ। ਮੈਂ ਕੁਝ ਨਹੀਂ ਕੀਤਾ, ਕੁਝ ਨਹੀਂ।
ਹਾਂ।
ਇਹ ਮੇਰੇ ਸਿਰਫ ਵੀਡੀਓ ਬਣਾਉਣ ਦਾ ਮਤਲਬ ਇਹ ਹੈ ਕਿ ਇਹਨਾਂ ਦੀ ਹੈਲਪ ਹੋ ਸਕੇ। ਤੁਸੀਂ ਵੀ ਆਪਣੇ ਨੇੜੇ ਤੇੜੇ ਕੋਈ ਪਿੰਗਲਵਾੜਾ ਹੈ, ਮੈਂ ਉਹਨਾਂ ਨੇ ਮੈਡਮ ਨੇ ਸਾਨੂੰ ਜੰਤਰੀ ਦਿੱਤੀ, ਜਿਹੜੇ ਲਿਸਟ ਆਫ ਪਿੰਗਲਵਾੜੇ ਜਿਹੜੇ ਹੈਗੇ ਨੇ ਨਾ, ਉਹਨਾਂ ਲਿਸਟ ਤੇ ਸਾਨੂੰ ਜੰਤਰੀ ਦਿੱਤੀ ਜਿੱਥੇ ਜਿੱਥੇ ਨੇ।
ਹੂੰ ਹੂੰ ਹੂੰ
ਮਤਲਬ ਤੁਸੀਂ ਦੇਖ ਵੀ ਨਹੀਂ ਸਕਦੇ ਵਿਚਾਰੇ ਕਿਵੇਂ ਦੀ ਜ਼ਿੰਦਗੀ ਜੀ ਰਹੇ ਨੇ। ਤਾਂ ਚਲੋ ਮੈਂ ਕਹਿੰਦਾ ਇੱਕ ਰੱਬ ਆਇਆ ਸੀ, ਰੱਬ ਦਾ ਬੰਦਾ ਆਇਆ ਸੀ ਭਗਤ ਪੂਰਨ ਸਿੰਘ ਜੀ, ਤੇ ਉਹਨਾਂ ਨੇ ਇਹ ਸ਼ੁਰੂਆਤ ਕੀਤੀ, ਨਹੀਂ ਤਾਂ ਇਹਨਾਂ ਨੂੰ ਕਿਹਨੇ ਪੁੱਛਣਾ ਸੀ?
ਭਗਤ ਪੂਰਨ ਸਿੰਘ ਜੀ, ਹਾਂ। ਕਿਹਨੇ ਪੁੱਛਣਾ, ਸਹੀ ਗੱਲ ਆ। ਉਹੀ ਗੱਲ ਆ, ਮੈਂ ਮਤਲਬ ਅਸੀਂ ਉਹਨਾਂ ਦਾ ਲੇਖਾ ਨਹੀਂ ਦੇ ਸਕਦੇ ਭਾਈ ਭਗਤ ਪੂਰਨ ਸਿੰਘ ਜੀ ਦਾ, ਜਿਹੜੀ ਉਹ ਐਡੀ ਤਗੜੀ ਆ ਚੀਜ਼ ਖੜੀ ਕਰਕੇ ਚਲੇ ਗਏ ਨੇ ਹਨਾ, ਨਿਆਸਰਿਆਂ ਦਾ ਆਸਰਾ ਜਿਵੇਂ ਕਹਿੰਦੇ ਹਨਾ ਵੀ ਇੱਥੇ।
ਹਾਂ,
ਔਰ ਤੁਸੀਂ ਮੰਨਣਾ ਨਹੀਂ, ਅਸੀਂ ਮਤਲਬ ਭਾਈ ਜ- ਜ- ਇਹ- ਇਹਨਾਂ ਦੀ ਮੇਨ ਬ੍ਰਾਂਚ ਅੰਮ੍ਰਿਤਸਰ ਆ, ਤੁਹਾਨੂੰ ਪਤਾ ਹੀ ਅੰਮ੍ਰਿਤਸਰ ਤੋਂ ਸ਼ੁਰੂਆਤ ਹੋਈ ਸੀ, ਮੂਵੀ ਵੀ ਦੇਖੀ ਹੋਣੀ ਆ ਤੁਸੀਂ ਸਾਰਿਆਂ ਨੇ, ਇਹ ਜਨਮ ਤੇਰੇ ਲੇਖੇ, ਹਾਂ, ਇਹਨਾਂ ਦੇ ਲੇਖੇ ਲਾਤਾ ਸੀ।
ਇਹ ਜਨਮ ਤੇਰੇ ਲੇਖੇ, ਉਹਨਾਂ ਨੇ ਆਪਣਾ ਸਾਰਾ ਜਨਮ ਹੀ ਇਹਨਾਂ ਦੇ ਲੇਖੇ ਲਾ ਦਿੱਤਾ। ਤੇ
ਤੇ ਹੁਣ ਮਤਲਬ ਅਸੀਂ ਇਹ ਦੇਖ ਉਹਨਾਂ ਦੀ ਅੰਦਰ ਦੀ ਹਾਲਤ ਦੇਖੀ, ਉਹਨਾਂ ਦੇ ਬੈਠਣ ਵਾਲਾ ਹਨਾ ਸਿਸਟਮ, ਆਪਣਾ ਖਾਣ ਪੀਣ ਦਾ ਮੈਸ ਵਗੈਰਾ ਸਾਰਾ ਬਿਲਕੁਲ ਐ ਉਹਨਾਂ ਦੀ ਕੇਅਰ ਕਰਦੇ ਨੇ ਇੱਥੇ ਯਾਰ।
ਇਹ ਨੀਗਾ ਵੀ ਇਦਾਂ ਨੀਗਾ ਭਗਤ ਪੂਰਨ ਸਿੰਘ ਜੀ ਦੀ ਜਿਹੜੀ ਚੈਰੀਟੇਬਲ ਟਰਸਟ ਜਿਹੜੇ ਪਿੰਗਲਵਾੜੇ ਹੁੰਦੇ ਨੇ, ਜਿਹੜੇ ਓਰੀਜਨਲ ਬ੍ਰਾਂਚਾਂ ਬਣੀਆਂ ਹੋਈਆਂ ਨੇ ਭਗਤ ਪੂਰਨ ਸਿੰਘ ਜੀ ਦੀਆਂ, ਲਿਸਟ ਮੈਂ ਤੁਹਾਨੂੰ ਦੱਸਾਂਗਾ।
ਹੂੰ
ਅੰਦਰ ਬਹੁਤ ਸਫਾਈ, ਮੈਸ ਬਣੀ ਹੋਈ ਹੈ, ਖਾਣਾ, ਡਾਕਟਰ ਹੈਗੇ ਨੇ, ਉਹਨਾਂ ਦਾ ਬੀਪੀ ਚੈੱਕ ਕਰਨਾ, ਉਹਨਾਂ ਨੂੰ ਬੁਖਾਰ, ਅੱਛੇ ਸਾਫ਼ ਕੱਪੜੇ।
ਹਾਂ, ਪੂਰਾ ਧਿਆਨ ਰੱਖਦੇ ਨੇ। ਕਰ
ਸੰਗਤ ਦੇਖੋ ਹੋਰ ਵੀ ਬਹੁਤ ਆਉਂਦੀ ਹੈ ਇੱਥੇ, ਕੱਪੜੇ ਦੇ ਕੇ ਜਾਂਦੀ ਹੈ, ਖਾਣਾ ਦੇ ਕੇ ਜਾਂਦੀ ਹੈ।
ਹੂੰ
ਗੁਰਦੁਆਰਾ ਸਿੰਘ ਸ਼ਹੀਦਾਂ ਜੀ ਤੋਂ ਇੱਥੇ ਹਫ਼ਤੇ ਵਿੱਚ ਦੋ ਵਾਰ ਦੋ ਵਾਰੀ ਲੰਗਰ ਆਉਂਦਾ ਹੈ।
ਲੰਗਰ ਆਉਂਦਾ ਵਾ, ਲੰਗਰ ਆਉਂਦਾ।
ਗੁਰਦੁਆਰਾ ਸਾਹਿਬ ਵਾਲੇ ਤਾਂ ਕਹਿੰਦੇ ਨੇ ਅਸੀਂ ਰੋਜ਼ ਪਹੁੰਚਾਉਣਾ ਲੰਗਰ, ਲੇਕਿਨ ਇਹ ਕਹਿੰਦੇ ਨੇ ਵੀ ਚਲੋ ਹੋਰ ਸੰਗਤ ਨੇ ਵੀ ਸੇਵਾ ਕਰਨੀ ਹੁੰਦੀ ਹੈ, ਜਿਹਦੇ ਕਰਕੇ ਸੇਵਾ ਦੇ ਮੇਰੇ ਖਿਆਲ ਜਿਹੜਾ ਅ, ਅ, ਲੰਗਰ ਹੈ ਨਾ, ਉਹਦਾ ਛੇ ਹਜ਼ਾਰ ਰੁਪਈਆ ਹੈਗਾ ਜੇ ਤੁਸੀਂ ਲੰਗਰ ਦੇਣਾ ਚਾਹੁੰਦੇ ਹੋ ਇਹਨਾਂ ਨੂੰ।
ਹੂੰ ਕਰਨੀ ਹੁੰਦੀ ਹੈ, ਸਹੀ ਗੱਲ। ਹੂੰ ਜਾਂ ਤੁਸੀਂ ਆਪਣੀ ਰਸਦ ਦੇ ਕੇ ਜਾਣੀ ਆ ਉਹ ਦੇ ਜੋ, ਜੇ ਤੁਸੀਂ ਰਸਦ ਨਹੀਂ ਦੇ ਸਕਦੇ ਤਾਂ ਇੱਕ ਟਾਈਮ ਦੇ ਜਿਵੇਂ ਜਿਹੜਾ ਖਾਣਾ ਬਣਦਾ ਉਹ ਛੇ ਹਜ਼ਾਰ ਦਾ ਤੁਸੀਂ ਦੇ ਦਿਓ।
ਹਾਂ, ਛੇ ਹਜ਼ਾਰ ਦਾ ਖਾਣੇ ਦਾ,
ਜੇ ਤੁਸੀਂ ਚਾਹ ਪਾਣੀ ਦਾ ਦੇਣਾ ਵਾ ਤਾਂ ਉਹ ਪੱਚੀ ਸੌ ਰੁਪਈਆ ਵਾ ਚਾਹ ਪਾਣੀ।
ਪੱਚੀ ਸੌ ਰੁਪਇਆ। ਇੱਕ ਗੱਲ ਮੈਂ ਦੱਸਣਾ ਚਾਹੁੰਦਾ, ਜੇ ਜੇ ਤੁਸੀਂ ਇੱਥੇ ਆਪ ਰਸਦ ਦੇਣੀ ਹੈ ਤਾਂ ਇਹਨਾਂ ਨੂੰ ਪਹਿਲਾਂ ਫੋਨ ਕਰਨਾ, ਇਹ ਤੁਹਾਨੂੰ ਲਿਖਵਾ ਦੇਣਗੇ ਰਸਦ, ਫਿਰ ਉਸ ਹਿਸਾਬ ਨਾਲ ਤੁਹਾਨੂੰ ਪਹਿਲਾਂ ਹੀ ਦੇਣੀ ਪਏਗੀ ਇੱਥੇ, ਹਨਾ।
ਹੂੰ ਪਹਿਲੇ ਹੀ ਦੇਣੀ ਪਊਗੀ।
ਉਸ ਤੋਂ ਇਲਾਵਾ ਜਿਵੇਂ ਤੁਸੀਂ ਆਪਣੇ ਵੱਲੋਂ ਕੁਝ, ਜਿਵੇਂ ਮੇਰਾ ਮੇਰਾ ਜਨਮ ਦਿਨ ਸੀ ਅੱਜ, ਮੈਂ ਚਾਹੁੰਦਾ ਸੀ ਕਿ ਮੈਂ ਇਹਨਾਂ ਨਾਲ ਮਨਾਵਾਂ ਆਪਣਾ ਜਨਮ ਦਿਨ। ਅਸੀਂ ਵੀ ਨਾਲ ਬੈਠ ਕੇ ਸਮੋਸੇ ਖਾਧੇ, ਮੈਡਮ ਹੁਣਾਂ ਦੇ ਨਾਲ, ਇਹਨਾਂ ਦੇ ਨਾਲ ਸਾਰਿਆਂ ਨਾਲ ਸਮੋਸੇ ਖਾਦੇ।
ਹੂੰ ਹੂੰ
ਬੜਾ ਕਈਆਂ ਨੇ ਆ ਕੇ ਹੱਥ ਮਿਲਾਇਆ। ਵਿਚਾਰੇ ਕਈ ਬੋਲ ਵੀ ਨਹੀਂ ਪਾਉਂਦੇ ਕਿਉਂਕਿ ਮਾਨਸਿਕ ਤੌਰ ਤੇ ਬਿਮਾਰ ਨੇ।
ਹੂੰ ਬਿਮਾਰ ਨੇ। ਇੱਕ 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 ਬੰਦਾ ਐਸਾ ਸੀ ਜਿਵੇਂ ਆਣ ਕੇ ਨਾ ਉਹਨੇ ਹੱਥ ਤੇ ਨਾ ਚਾਰ ਕੜੇ ਆਲਰੇਡੀ ਪਾਏ ਹੋਏ ਸੀ ਤੇ ਆਉਂਦਿਆਂ ਸ਼ਿੱਪੀ ਕੋਲ ਕਹਿੰਦੇ ਕੜਾ ਲੈ ਕੇ ਆਇਆ, ਤੇ ਸ਼ਿੱਪੀ ਕਹਿੰਦੇ ਕੋਈ ਨਹੀਂ, ਅਗਲੀ ਵਾਰੀ ਲੈ ਕੇ ਆਉਂਗਾ।
ਮੈਂ ਕਿਹਾ ਅਗਲੀ ਵਾਰ ਲੈ ਕੇ ਆਵਾਂਗਾ ਕੜਾ।
ਮਤਲਬ ਉਹ ਉਹਨਾਂ ਦੇ ਮਾਨਸਿਕ, ਜਿਵੇਂ ਕਹਿੰਦੇ ਨਾ, ਇਹਨਾਂ ਦੀ ਮਾਨਸਿਕ ਹਾਲਤ ਨਹੀਂ, ਬੋਲ ਵੀ ਨਹੀਂ ਪਾਉਂਦੇ, ਜਿਵੇਂ ਸ਼ਿੱਪੀ ਨੇ ਕਿਹਾ। ਇਹ ਬਚਪਨ ਤੋਂ ਇਦਾਂ ਦੇ ਨਹੀਂ ਆ।
ਇਹ ਇਹ ਜਿਵੇਂ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਦਿਲ ਤੇ ਲੱਗ ਜਾਂਦੀ ਗੱਲ।
ਹਾਂ।
ਤੇ ਨਾਲ ਸਭ ਤੋਂ ਵੱਡੀ ਗੱਲ ਦੋਸਤੋ, ਇਹ ਨਾ ਜਿਹੜੇ ਪਿੰਗਲਵਾੜੇ ਦੇ ਵਿੱਚ ਹੁੰਦੇ ਨੇ, ਇਹ ਲਾਵਾਰਿਸ ਹੁੰਦੇ ਨੇ ਮੋਸਟਲੀ, ਜਾਂ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ, ਕਿਉਂਕਿ ਕਈ ਵਾਰ ਚਾਚੇ ਤਾਏ ਨਹੀਂ ਰੱਖਦੇ।
ਹੂੰ ਹੂੰ ਨਹੀਂ, ਉਹ ਬਚ ਹਾਂ, ਹਾਂਜੀ ਹਾਂਜੀ।
ਅੱਛਾ ਅੱਛਾ। ਤੇ ਇਹ ਲਾਵਾਰਿਸ ਜਿਵੇਂ ਕੋਈ ਦੱਸ ਦਿੰਦਾ ਵੀ ਇੱਥੇ ਕੋਈ ਬਜ਼ੁਰਗ ਪਿਆ ਜਾਂ ਕੋਈ ਹੋਰ ਬੰਦਾ ਜਾਂ ਬਿਨਾਂ ਕੱਪੜਿਆਂ ਤੋਂ ਇੱਥੇ ਹੈਗਾ, ਫਿਰ ਇਹ ਰੈਸਕਿਊ ਕਰਕੇ ਉਹਨੂੰ ਲਿਆਉਂਦੇ ਨੇ, ਉਹਦੀ ਕੇਅਰ।
ਹੂੰ ਲਿਆਂਦੇ ਨੇ,
ਉਹ ਬੜੇ ਜਣੇ ਠੀਕ ਵੀ ਹੁੰਦੇ ਨੇ ਇੱਥੋਂ ਆਪਣੇ ਜਿਹੜੇ ਜਿਨ੍ਹਾਂ ਦੇ ਮਾਪਿਓ ਲੋਕ, ਕਿਸੇ ਨੂੰ ਪੱਚੀ ਸਾਲ ਬਾਅਦ ਮਾਪਿਓ ਮਿਲੇ, ਕਿਸੇ ਨੂੰ ਛੇ ਸਾਲ ਬਾਅਦ ਮਿਲੇ, ਉਹ ਠੀਕ ਹੋ ਕੇ ਵੀ ਗਏ ਨੇ।
ਠੀਕ ਹੋ ਕੇ ਵਾਪਸ ਜਾਂਦੇ ਨੇ ਆਪਣੇ, ਹਨਾ। ਹਾਂ, ਮਿਲਦੇ ਆ।
ਸੋ ਅੱਜ ਨਾ ਦਿਲ ਨੂੰ ਬੜੀ ਸੰਤੁਸ਼ਟੀ, ਬੜੀ ਸ਼ਾਂਤੀ ਮਿਲੀ ਹੈ।
ਹੂੰ ਬਹੁਤ ਜ਼ਿਆਦਾ, ਔਰ ਬੜੀ ਸ਼ਾਂਤੀ ਮਿਲੀ, ਔਰ ਵੇਖ ਕੇ ਨਾ ਮਨ ਨੂੰ ਬੜਾ ਹੋਰ ਤਰ੍ਹਾਂ ਹੋਇਆ, ਵੀ ਵੇਖਿਆ ਹੀ ਨਹੀਂ ਗਈ ਉਹ ਚੀਜ਼ ਨਾ। ਤੇ ਉਹੀ ਗੱਲ ਹੋ ਗਈ ਨਾ ਕਿ ਜਿੱਦਾਂ ਹੀ ਫਿਰ ਮੈਂ ਪਹਿਲਾਂ ਵੀ ਇਹੋ ਕਿਹਾ ਕਿ ਅਸੀਂ ਗੁਰੂ ਮਹਾਰਾਜ ਨੂੰ ਕੋਸਦੇ ਰਹਿੰਦੇ ਹਾਂ ਏਦਾਂ ਏਦਾਂ, ਪਰ ਜਿਹੜੀ ਗੁਰੂ ਮਹਾਰਾਜ ਨੇ ਸਾਨੂੰ ਚੀਜ਼ ਜੋ ਜੋ ਦਿੱਤਾ, ਸਾਰਾ ਕੁਝ ਦਿੱਤਾ, ਅਸੀਂ ਉਹਦਾ ਸ਼ੁਕਰਾਨਾ ਕੀ ਕਰਨਾ ਹੀ ਹੋਰ। ਚਲੋ ਇੱਕ ਜੇ ਚੀਜ਼ ਚੀਜ਼ ਮਿਲ ਜਾਂਦੀ ਹੈ ਨਾ, ਅਸੀਂ ਦੂਜੀ ਦੇ ਮਗਰ ਪੈ ਜਾਂਦੇ ਹਾਂ, ਜੇ ਦੂਜੀ ਮਿਲਦੀ ਤੀਜੀ ਦੇ, ਬਸ ਲੱਗੇ ਰਹੇ ਨੇ, ਸ਼ੁਕਰਾਨਾ ਨਹੀਂ ਕਰਦੇ ਹੈਗੇ। ਸੋ ਇਸ ਕਰਕੇ ਸਾਨੂੰ ਸ਼ੁਕ ਸਭ ਨੂੰ ਸ਼ੁਕਰਾਨਾ ਕਰਨਾ ਚਾਹੀਦਾ ਮਹਾਰਾਜ ਦਾ ਕਿ ਜਿਹੜੀ ਤੂੰ ਸਾਨੂੰ ਇੰਨੀ ਸੋਹਣੀ ਜ਼ਿੰਦਗੀ ਦਿੱਤੀ। ਅਸੀਂ ਰੋਟੀ ਪਾਣੀ, ਬੰਦਾ ਰੋਟੀ ਪਾਣੀ ਵਾਸਤੇ ਜ਼ਿੰਦਗੀ ਜੀਂਦਾ ਵਾ। ਹੁਣ ਇਹ ਇੱਥੇ ਰਹਿ ਰਹੇ ਨੇ, ਇਹਨਾਂ ਨੂੰ ਰੋਟੀ ਪਾਣੀ ਵਧੀਆ ਮਿਲ ਰਿਹਾ ਵਾ, ਤੇ ਜੇ ਅਸੀਂ ਉੱਦਾਂ ਹੀ ਰੋਟੀ ਪਾਣੀ ਸਾਨੂੰ ਪਰਮਾਤਮਾ ਨੇ ਦਿੱਤਾ, ਅਸੀਂ ਖਾਂਦੇ ਹਾਂ, ਲੰਗਰ ਗੁਰੂ ਘਰਾਂ ਦੇ ਲੱਗੇ ਨੇ, ਤੇ ਇਹ ਜ਼ਿੰਦਗੀ 'ਚ ਵੀ ਨਹੀਂ ਸਾਡੇ ਕੋਲੋਂ ਜੀ ਜਾਂਦੀ, ਤਾਂ ਫਿਰ ਤਾਂ ਆਪਾਂ ਨੂੰ ਹਨਾ।
ਹਾਂ, ਲਾਹਨਤ ਹੈ ਸਾਡੇ ਤੇ ਦੋਸਤੋ।
ਹੂੰ
ਮੇਰੇ ਤੋਂ ਮੈਂ ਅਸੀਂ ਇੱਕ ਇਹ ਗੱਲ ਕਹਿ ਸਕਦਾ, ਜੇ ਸਾਡੇ ਤੁਸੀਂ ਚਾਰ ਲੱਖ ਪੰਜ ਲੱਖ ਬੰਦੇ ਸਾਨੂੰ ਦੇਖਦੇ ਹੋ ਤਾਂ ਸਾਡਾ ਫਰਜ਼ ਬਣਦਾ ਤੁਹਾਨੂੰ ਸਹੀ ਚੀਜ਼ਾਂ ਦੱਸਣੀਆਂ ਵੀ ਤੁਸੀਂ ਇਹ ਕੁਝ ਕਰੋ, ਹਨਾ। ਅਸੀਂ ਇਕੱਠ ਕਰਕੇ ਯਾਰਾਂ ਦੋਸਤਾਂ ਦਾ ਹੂਆ ਹਾ ਹਾ ਕਰ ਲਈ, ਡੀਜੇ ਲਾ ਲਿਆ, ਪੈਸੇ ਉਡਾਤੇ, ਹਨਾ, ਉਹ ਇੱਕ ਦਿਨ ਦੀ ਗੱਲ ਹੈ। ਸਾਰੇ ਆਪਣੇ ਯਾਰ ਦੋਸਤ, ਆਪਣੇ ਰਿਸ਼ਤੇਦਾਰ ਰੱਜੇ ਪੁੱਜੇ ਹੁੰਦੇ ਨੇ ਦੋਸਤੋ।
ਬਾਕੀ ਦੇ ਵੇਖੋ ਦਿਨ ਸਾਲ 'ਚ ਕਿੰਨੇ ਦਿਨ ਹੁੰਦੇ ਨੇ ਹਨਾ। ਜੇ ਅਸੀਂ ਸਾਰੇ ਸਾਲ ਦੇ ਵਿੱਚ ਅਸੀਂ ਵੀ ਆਪਣੇ ਫੈਮਿਲੀ ਨਾਲ ਲਾ ਲਓ, ਆਪਣੇ ਫਰੈਂਡ ਸਰਕਲ ਨਾਲ ਲਾ ਲਓ, ਹਰ ਇੱਕ ਦੇ ਨਾਲ ਕੋਈ ਨਾ ਕੋਈ ਦਿਨ ਐਸਾ ਆਉਂਦਾ ਵਾ ਆਪਾਂ ਮਨਾ ਹੀ ਲੈਂਦੇ ਹਾਂ। ਵੈਸੇ ਹੀ ਕਹਿੰਦੇ ਹਾਂ ਅੱਜ ਰੋਟੀ ਬਾਹਰੋਂ ਖਾਣ ਜਾਂਦੇ ਹਾਂ, ਅੱਜ ਆਪਾਂ ਇੱਥੇ ਪਾਰਟੀ ਕਰ ਲੈਂਦੇ ਹਾਂ, ਦੀਵਾਲੀ ਆ ਗਈ, ਦੁਸਹਿਰਾ ਆ ਗਿਆ, ਬੜਾ ਕੁਛ ਆ ਜਾਂਦਾ। ਪਰ ਜੇ ਆਪਾਂ ਜਨਮ ਦਿਨ ਵਾਲੇ ਦਿਨ ਅਸੀਂ ਜੇ ਕਹਿੰਦੇ ਹਾਂ ਵੀ ਸਾਡਾ ਸਪੈਸ਼ਲ ਦਿਨ ਆ, ਤੇ ਅਸੀਂ ਜੇ ਇਹਨਾਂ ਨਾਲ ਆ ਕੇ ਮਨਾ ਲਈਏ ਇੱਕ ਦਿਨ, ਤਾਂ ਮੈਂ ਕਹਿੰਦੀ ਕਿ ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ ਆ, ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਆ।
ਸਹੀ ਗੱਲ ਹੈ। ਚਲੋ ਹੁਣ ਆਪਾਂ ਚੱਲੇ ਗੁਰੂ ਘਰ, ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਜੀ, ਮਾਲਕ ਦਾ ਸ਼ੁਕਰਾਨ ਕਰਨ।
ਹੂੰ
ਤੇ ਮਾਫ ਕਰਿਓ ਜੇ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ ਦੋਸਤੋ, ਹਨਾ, ਮਾਫੀ ਚਾਹੁੰਦੇ ਹਾਂ।
ਹੂੰ
ਪਰ ਮੇਰਾ ਮੇਰਾ ਸਾਡਾ ਇਹੀ ਮਨ ਮਤਲਬ ਮਨ ਇਹੀ ਹੁੰਦਾ ਕਿ ਜੇ ਸਾਡੀ ਏਡੀ ਵੱਡੀ ਫੈਮਿਲੀ ਹੈ, YouTube family ਹੈ, ਤੇ ਅਸੀਂ ਇੱਕ ਐਸੀ ਸੇਧ ਦਈਏ ਕਿ ਸਾਰੇ ਜਣੇ ਰਲ ਕੇ ਆਪਾਂ ਕੁਝ ਉਪਰਾਲਾ ਕਰ ਸਕੀਏ, ਮਾਲਕ ਦੀ ਦਿੱਤੀ ਜ਼ਿੰਦਗੀ ਨੂੰ ਸ਼ੁਕਰਾਨ ਕਰ ਸਕੀਏ ਤੇ ਮਾਲਕ ਨੇ ਜੋ ਬਖਸ਼ਿਆ ਉਹਦੇ ਵਿੱਚੋਂ ਕੁਝ ਆਪਣਾ ਛੋਟਾ ਜਿਹਾ ਹਿੱਸਾ ਆਪਾਂ ਕਿਸੇ ਚੰਗੇ ਲੇਖੇ ਲਾ ਸਕੀਏ।
ਹੂੰ ਬਸ ਬਸ।
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਮਾਲਕ ਦਾ ਸ਼ੁਕਰਾਨ ਕਰਨ।
ਤੇ ਇਬਾਦਤ ਹੋ ਗਈ ਆਪਣੀ ਮੰਮੀ ਦੀ ਗੋਦੀ ਵਿੱਚ।
ਹਮ
ਇਹਨੂੰ ਲੈ ਕੇ ਜਾਂਦੇ ਹਾਂ, ਧੁੱਪ ਪੈ ਰਹੀ ਹੈ, ਜੁੱਤੀਆਂ ਤੇ ਲਾ ਦਈਏ। ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਮੋਹਾਲੀ। ਵਾਹਿਗੁਰੂ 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 ਮੇਰੇ ਦਾਤਾ ਜੀ, ਸ਼ੁਕਰ ਸ਼ੁਕਰ ਤੁਹਾਡਾ ਬਹੁਤ ਬਹੁਤ ਸ਼ੁਕਰ। ਗੁਰੂ ਘਰ ਤੋਂ ਮੱਥਾ ਟੇਕ ਕੇ ਅਸੀਂ ਆ ਗਏ ਵਾਪਸ ਜੀ। ਤੇ ਆਹ ਸੀ ਸਾਡਾ ਜਨਮ ਦਿਨ ਮਨਾਉਣ ਦਾ ਸਟਾਈਲ, ਆਹ ਸੀ ਆਪਣਾ ਮਨਾ ਆਪਣੇ ਤਰੀਕੇ ਨਾਲ ਅਸੀਂ ਆਪਣਾ ਜਨਮ ਦਿਨ ਮੈਂ ਮਨਾਇਆ ਆਪਣਾ। ਮੈਨੂੰ ਇੱਦਾਂ ਠੀਕ ਲੱਗਦਾ। ਪਿਛਲੀ ਵਾਰ ਵੀ ਮੈਂ ਗੁਰੂ ਘਰ ਹੀ ਗਿਆ ਸੀ ਅਤੇ ਪਰਿਵਾਰ ਕੋਲ ਗਿਆ ਸੀ ਆਪਣੇ। ਅਤੇ ਉਸ ਤੋਂ ਪਿਛਲੀ ਵਾਰ ਮੈਂ ਜਰਮਨ ਤੋਂ ਆ ਰਹੇ ਸੀ ਨਾ ਆਪਾਂ, ਉਸ ਤੋਂ ਪਿਛਲੀ ਵਾਰ, ਪਿਛਲੇ ਤੋਂ ਪਿਛਲੇ ਬਰਥਡੇ 'ਤੇ ਮੈਂ ਜਰਮਨੀ ਤੋਂ ਅਸੀਂ ਆ ਰਹੇ ਸੀ, ਪਲੇਨ ਦੇ ਵਿੱਚ ਛੋਟਾ ਜਿਹਾ ਕੱਪ ਕੇਕ ਕੱਟ ਕੇ ਜਨਮ ਦਿਨ ਮਨਾਇਆ ਸੀ।
ਹਮ ਹਮ
ਮਤਲਬ ਦੋਸਤੋ ਬਸ ਠੀਕ ਹੈ ਜੀ, ਹਰੇਕ ਦਾ ਆਪਣਾ ਆਪਣਾ ਸਟਾਈਲ ਹੁੰਦਾ, ਕਿਸੇ ਨੂੰ ਬਹੁਤ ਵੱਡੀ ਪਾਰਟੀਜ਼ ਕਰਨਾ ਅੱਛਾ ਲੱਗਦਾ, ਚਲੋ ਉਹਨਾਂ ਦਾ ਸਟਾਈਲ ਆਪਣਾ ਆਪਣਾ ਹੁੰਦਾ ਅਤੇ ਹਰੇਕ ਬੰਦੇ ਦਾ ਅੱਛਾ, ਕੋਈ ਗਲਤ ਨਹੀਂ, ਕੋਈ ਮਾੜਾ ਨਹੀਂ, ਹੈ ਨਾ।
ਹਮ
ਸਾਡਾ ਇਹ ਸਾਨੂੰ ਇੱਦਾਂ ਠੀਕ ਲੱਗਦਾ ਵੀ ਜੇ ਜੇ ਮਾਲਕ ਨੇ ਕਰਮਾਂ ਦੇ ਵਿੱਚ ਥੋੜ੍ਹੀ ਬਹੁਤੀ ਸੇਵਾ ਲਿਖ ਦਿੱਤੀ ਤਾਂ ਮੇਰੇ ਹਿਸਾਬ ਨਾਲ ਉਹ ਕਰ ਲੈਣੀ ਚਾਹੀਦੀ ਹੈ। ਮਾਲਕ ਇਹ ਕਰਮਾਂ ਵਾਲਿਆਂ ਨੂੰ ਮਿਲਦੀ ਹੈ ਨਹੀਂ ਸੇਵਾ ਨਿਭਾਉਣੀ ਆ। ਜੇ ਰੱਬ ਨੇ ਥੋੜ੍ਹੇ ਬਹੁਤੇ ਲਾਇਕ ਬਣਾਇਆ ਦਿੱਤਾ ਹੈ ਨਾ, ਆਪਣੇ ਬਰਕਤ ਪਾਈ ਹੈ, ਤਾਂ ਮੇਰੇ ਹਿਸਾਬ ਨਾਲ ਥੋੜ੍ਹੀ ਬਹੁਤੀ ਕਰ ਲੈਣੀ ਚਾਹੀਦੀ ਹੈ। ਪਾਰਟੀਜ਼ ਵਗੈਰਾ ਤਾਂ ਆਪਾਂ ਕਰਦੇ ਹੀ ਰਹਿੰਦੇ ਯਾਰ, ਪੂਰਾ ਫਰਾ ਤੁਰੇ ਰਹਿੰਦੇ ਖਾਣ ਪੀਣ ਵਾਸਤੇ, ਹੈ ਨਾ, ਕੋਈ ਇੱਕ ਦਿਨ ਦੀ ਲੋੜ ਨਹੀਂ।
ਕੋਈ ਨਾ ਕੋਈ ਨਾ ਕੋਈ
ਪਰ ਇਹ ਹੈ ਕਿ ਇਹ ਇੱਕ ਇਹ ਦਿਨ ਮੈਂ ਇੱਥੇ ਲਾਉਣਾ ਚਾਹੁੰਦਾ ਸੀ। ਸੋ ਵਧੀਆ ਲੱਗਿਆ ਮੈਨੂੰ ਅੱਜ ਦਾ ਦਿਨ, ਮੈਨੂੰ ਬੜੀ ਖੁਸ਼ੀ ਹੋਈ ਅੱਜ ਦਾ ਜਨਮ ਦਿਨ ਮਨਾ ਕੇ, ਅਤੇ ਹੋਪ ਤੁਹਾਨੂੰ ਵੀ ਵਧੀਆ ਲੱਗਿਆ ਹੋਣਾ। ਮੈਂ ਤੁਹਾਨੂੰ ਉਹ ਜੰਤਰੀ ਦਿਖਾਉਣਾ ਜਿਹਦੇ 'ਚ ਭਗਤ ਪੂਰਨ ਸਿੰਘ ਜੀ ਦੇ ਜਿੰਨੇ ਵੀ ਪਿੰਗਲਵਾੜੇ ਨੇ ਉਹਨਾਂ ਦੀ ਲਿਸਟ ਲਿਖੀ ਹੋਈ ਹੈ। ਤੁਸੀਂ ਸੇਵਾ ਕਰਨਾ ਚਾਹੁੰਦੇ ਤਾਂ ਜ਼ਰੂਰ ਤੁਸੀਂ ਉੱਥੇ ਜਾ ਆਇਓ। ਇਹ ਹੈ ਜੀ ਜੰਤਰੀ ਜਿਹੜੀ ਦੋ ਹਜ਼ਾਰ ਚੌਵੀ ਦੀ ਹੈ ਅਤੇ ਇਹਦੇ ਵਿੱਚ ਕਾਫੀ ਕੁਛ ਲਿਖਿਆ। ਇਹ ਤਾਂ ਚਲੋ ਕੈਲੰਡਰ ਹੋ ਗਿਆ। ਇਹ ਜੰਤਰੀ ਦੇ ਵਿੱਚ ਕਾਫੀ ਕੁਛ ਹੈਗਾ ਜੀ, ਜਿਵੇਂ ਜਿਵੇਂ ਮਨਾਇਆ ਜਾਂਦਾ ਜੀ, ਹੈ ਨਾ ਸਿਸਟਮ। ਮੈਂ ਕਹਿੰਦਾ ਤੁਸੀਂ ਗੂਗਲ 'ਤੇ ਸਰਚ ਕਰ ਲਿਆ ਕਰੋ, ਜਿਹੜੇ ਵੀ ਤੁਹਾਡੇ ਇਲਾਕੇ ਵਿੱਚ ਤੁਹਾਨੂੰ ਕੋਈ ਪਿੰਗਲਵਾੜਾ ਭਗਤ ਭਾਈ ਭਗਤ ਪੂਰਨ ਸਿੰਘ ਜੀ ਦਾ ਦਿਖਦਾ ਜੀ, ਜਾਂ ਕੋਈ ਹੋਰ ਵੀ ਐਸੇ ਬਣੇ ਹੁੰਦੇ ਨੇ, ਜਿਵੇਂ ਆਸਰਾ ਬਣਿਆ ਹੁੰਦਾ, ਅਨਾਥਾਲੇ ਹੁੰਦੇ ਨੇ, ਬਜ਼ੁਰਗਾਂ ਦੇ ਕਈ ਬਣੇ ਹੁੰਦੇ ਨੇ, ਕੀ ਕਹਿੰਦੇ ਨੇ, ਬਿਰਧ ਆਸ਼ਰਮ ਹੁੰਦੇ ਨੇ, ਤਾਂ ਆਪਾਂ ਨੂੰ ਜਾਣਾ ਚਾਹੀਦਾ ਦੋਸਤੋ। ਆਪਾਂ ਸਮਾਜਿਕ ਤੌਰ 'ਤੇ ਸਾਡੀ ਡਿਊਟੀ ਬਣਦੀ ਹੈ, ਇਹ ਪਰਮਾਤਮਾ ਨੂੰ ਦਿੰਦਾ ਹੈ ਅਤੇ ਸਾਡੀ ਡਿਊਟੀ ਲਾਈ ਹੈ ਵੀ ਰੱਬ ਦੀ ਡਿਊਟੀ ਹੈ ਜੀ, ਵੀ ਇਹ ਵੀ ਨਿਭਾਉਣੀ ਚਾਹੀਦੀ ਹੈ। ਚਲੋ ਹੁਣ ਅਸੀਂ ਆਪਣੇ ਪਰਿਵਾਰ ਨਾਲ ਬੈਠ ਕੇ ਚਾਹ ਚੂਹ ਪੀਂਦੇ ਹਾਂ। ਵੈਸੇ ਤਾਂ ਲੰਗਰ 'ਚ ਚਾਹ ਛਕ ਲਈ ਸੀ, ਪਰ ਹੁਣ ਮੈਂ ਕਹਿੰਦਾ ਥੋੜ੍ਹੀ ਜਿਹੀ ਫੇਰ ਪੀ ਲਈਏ। ਅਤੇ ਤੁਹਾਨੂੰ ਮਿਲਦਾ ਕੱਲ੍ਹ ਇੱਕ ਨਵੇਂ ਵਲੋਗ ਵਿੱਚ, ਸਾਨੂੰ ਦਿਓ ਇਜਾਜ਼ਤ, ਬਾਏ ਬਾਏ।